ਅੱਗੇ ਵਧਾਂਗੇ। ਸਿੱਪੀ ਸਿੱਧੂ ਕਤਲ ਮਾਮਲੇ ਦੇ ਵਿੱਚ ਜ਼ਮਾਨਤ ਤੇ ਸੁਣਵਾਈ ਹੋਈ ਹੈ। ਦੱਸਦੇ ਕਿ ਮੁਲਜ਼ਮ ਕਲਿਆਣੀ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਈ ਤਾਂ ਹਾਈ ਕੋਰਟ ਨੇ ਸੀਬੀਆਈ ਦੇ ਜਾਂਚ ਅਧਿਕਾਰੀ ਨੂੰ ਤਲਬ ਕੀਤਾ ਹੈ। ਅਗਲੀ ਤਰੀਕ ਤੱਕ ਸਾਰਾ ਰਿਕਾਰਡ ਵੀ ਮੰਗਿਆ ਗਿਆ ਹੈ। 2 ਸਤੰਬਰ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ। ਤਾਂ ਮੁਲਜ਼ਮ ਕਲਿਆਣੀ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਈ ਹੈ ਤੇ ਇੱਥੇ ਦੱਸ ਦਈਏ ਕਿ ਖਾਸ ਤੌਰ ਤੇ ਹਾਈ ਕੋਰਟ ਦੇ ਵੱਲੋਂ ਸੀਬੀਆਈ ਦੇ ਜਾਂਚ ਅਧਿਕਾਰੀ ਨੂੰ ਤਲਬ ਕੀਤਾ ਗਿਆ ਹੈ ਤੇ ਅਗਲੀ ਤਰੀਕ ਤੱਕ ਸਾਰਾ ਰਿਕਾਰਡ ਵੀ ਮੰਗਿਆ ਗਿਆ। 2 ਸਤੰਬਰ ਨੂੰ ਹੁਣ ਇਸ ਪੂਰੇ ਮਾਮਲੇ ਦੀ ਅਗਲੀ ਸੁਣਵਾਈ। ਉਧਰ ਪੰਜਾਬ ਦੇ ਵਿੱਚ ਨਸ਼ਿਆਂ ਦੇ ਕਾਰਨ ਮੌਤਾਂ ਦਾ ਸਿਲਸਿਲਾ ਜਾਰੀ ਹੈ ਤੇ ਹੁਣ ਜੰਡਿਆਲਾ ਗੁਰੂ ਦੇ ਪਿੰਡ ਠੱਠੀਆਂ ਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ। ਨਸ਼ੇ ਦੇ ਓਵਰਡੋਜ਼ ਦੇ ਨਾਲ 23 ਸਾਲਾ ਧਰਮਵੀਰ ਸਿੰਘ ਦੀ ਜਾਨ ਗਈ ਹੈ। ਤਾਂ ਪਿੰਡ ਦੇ ਸ਼ਮਸ਼ਾਨ ਘਾਟ ਦੇ ਨੇੜੇ ਨੌਜਵਾਨ ਬੇਹੋਸ਼ ਪਿਆ ਮਿਲਿਆ ਤਾਂ ਘਰ ਲਿਆਉਣ ਦੇ ਕੁਝ ਸਮੇਂ ਬਾਅਦ ਹੀ ਉਸਨੇ ਦਮ ਤੋੜ ਦਿੱਤਾ। ਸੋ ਵਾਕਿਏ ਦੇ ਵਿੱਚ ਬੇਹੱਦ ਚਿੰਤਾ ਜੋ ਹੈ ਉਹ ਵਧਦੀ ਹੋਈ ਨਜ਼ਰ ਆ ਰਹੀ ਹੈ। ਇੱਕ ਤੋਂ ਬਾਅਦ ਇੱਕ ਕਰਕੇ ਮੌਤਾਂ ਦਾ ਸਿਲਸਿਲਾ ਬਰਕਰਾਰ ਹੈ। ਤਾਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਕਾਰਨ ਮੌਤਾਂ ਦਾ ਇਹ ਸਿਲਸਿਲਾ ਬਰਕਰਾਰ ਹੈ ਤੇ ਹੁਣ ਜੰਡਿਆਲਾ ਗੁਰੂ ਦੇ ਪਿੰਡ ਠੱਠੀਆਂ ਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ। ਨਸ਼ੇ ਦੀ ਓਵਰਡੋਜ਼ ਦੇ ਨਾਲ 23 ਸਾਲਾ ਧਰਮਵੀਰ ਸਿੰਘ ਦੀ ਜਾਨ ਗਈ ਹੈ। ਸੋ ਵਾਕਿਏ ਦੇ ਵਿੱਚ ਕਈ ਘਰਾਂ ਦੇ ਵਿੱਚ ਸੱਥਰ ਜੋ ਨੇ ਉਹ ਵਿਛ ਚੁੱਕੇ ਨੇ ਤੇ ਹਾਲੇ ਵੀ ਇਹ ਫਹਿਰਿਸਤ ਲੰਬੀ ਹੁੰਦੀ ਜਾ ਰਹੀ ਹੈ, ਜੋ ਕਿ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੈ। ਤੇ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਨੌਜਵਾਨ ਬੇਹੋਸ਼ ਪਿਆ ਮਿਲਿਆ ਤੇ ਜਦੋਂ ਉਸ ਨੂੰ ਘਰ ਲਿਆਇਆ ਗਿਆ ਤੇ ਉਸ ਤੋਂ ਬਾਅਦ ਉਸਨੇ ਦਮ ਤੋੜ ਦਿੱਤਾ।
ਉੱਥੋਂ ਭੌਂਕ ਕੇ ਸਿੱਧਾ ਚੱਲ ਗਿਆ ਮੜੀਆਂ 'ਚ। ਮੜੀਆਂ 'ਚ ਜਾ ਕੇ ਪਤਾ ਨਹੀਂ ਕਿੰਨੇ ਮੁੰਡੇ ਸੀ ਨਾਲ ਇਹਨਾਂ ਦੇ। ਇਹਨੇ ਲਾਇਆ ਟੀਕਾ, ਉਹ ਪਰ ਨਰਨੇ ਕਾਲਜੇ ਪੀਲੀ ਅੱਖ ਮੈਂ ਉੱਥੇ ਸੁੱਟ ਕੇ ਆਣ ਕੇ ਇਹਦੇ ਮੂੰਹ ਦਾ ਛਿੱਤਰ ਵੀ ਮਾਰਦੇ ਰਹੇ। ਛਿੱਤਰ ਮਾਰ ਕੇ ਤੇ ਆਪ ਘਰ ਨੂੰ ਭੱਜ ਆਏ ਤੇ ਇਹਨੂੰ ਇਕੱਲੇ ਨੂੰ ਛੱਡ ਆਏ। ਸਾਨੂੰ ਬਗਾਨੇ ਮੁੰਡੇ ਨਾਲ ਕੇ ਦੱਸਿਆ ਤੇ ਫਿਰ ਸਾਡੇ ਮੁੰਡੇ ਗਏ ਤੇ ਚੁੱਕ ਕੇ ਲਿਆਏ, ਝਾੜੀ ਚੁੱਕ ਕੇ।
ਜਿਹੜਾ ਪਿੰਡ ਵਾ ਸਾਡੇ, ਇਹ 'ਚ ਨਸ਼ਾ ਬਹੁਤ ਵਿਕਦਾ, ਮੁੰਡੇ ਬਹੁਤ ਚਿਰ ਦਾ ਹੀ ਨਸ਼ਾ ਕਰਦਾ ਸੀ ਤੇ ਨਾਲ ਇਹਦੇ ਮੁੰਡੇ ਵੀ ਹੋਰ ਵੀ ਨਸ਼ਾ ਕਰਕੇ, ਜਦੋਂ ਇਹਨੇ ਲਾ ਲਿਆ ਟੀਕਾ, ਉੱਥੇ ਪੂਰਾ ਹੋ ਗਿਆ ਵਾ, ਕਿਸੇ ਨੇ ਸੁਨਾਮ ਨਹੀਂ ਦਿੱਤਾ ਸਾਨੂੰ। ਨਸ਼ਾ ਬਹੁਤ ਹੀ ਜ਼ਿਆਦਾ ਸਾਡੇ ਬੁੜੀਆਂ ਵੀ ਵੇਚੀ ਜਾਂਦੀਆਂ, ਬੱਚੇ ਵੇਚੀ ਜਾਂਦੇ।
ਬਾਡੀ ਜਿਹੜੀ ਆ ਉਹਦੀ ਸਿਵਲ ਹਸਪਤਾਲ ਅੰਮ੍ਰਿਤਸਰ ਜਮ੍ਹਾਂ ਕਰਾਤੀ ਆ ਤੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ ਬਾਅਦ 'ਚ।